ਇੱਕ ਹੈਗਾ ਜੀ ਮੋਹਿਤ ਅੰਗਰਾਲ, ਇਹਨਾਂ ਦੇ ਨਾਮ ਨੰਬਰ ਅਸੀਂ ਦਿੱਤੇ ਹੋਏ ਨੇ ਤੇ ਅਸੀਂ ਪੁਲਿਸ ਕੋਲੋਂ ਇਹੀ ਮੰਗ ਰੱਖਦੇ ਹਾਂ, ਜੇ ਤਾਂ ਉਹ ਲਿਮਿਟਿਡ ਪੀਰੀਅਡ ਦੇ ਵਿੱਚ ਇਹਨਾਂ ਤੇ ਬਣਦਾ ਐਕਸ਼ਨ ਲੈਣਗੇ ਫਿਰ ਤਾਂ ਠੀਕ ਹੈ, ਨਹੀਂ ਤਾਂ ਆਪਾਂ ਆਪਣੇ ਤੌਰ ਤੇ ਉੱਤੇ ਕਾਰਵਾਈ ਕਰਾਂਗੇ।
ਪਰ ਮਨੀ ਨੂੰ ਤਾਂ ਉਸ ਦਿਨ ਹੀ ਸਸਪੈਂਡ ਜਿਹੜਾ ਕਰ ਦਿੱਤਾ ਗਿਆ ਸੀਗਾ।
ਮੈਂ ਤੁਹਾਡੇ ਆਉਣ ਤੋਂ ਪਹਿਲੇ ਇਹੀ ਗੱਲ ਰੱਖੀ ਹੈਗੀ ਹੈ ਕਿ ਜਿਹੜਾ ਮਨੀ ਕੁਮਾਰ ਹੈਗਾ, ਜੇ ਉਹਨੂੰ ਸਸਪੈਂਡ ਕੀਤਾ, ਸਸਪੈਂਡ ਕਰਨਾ ਹੁੰਦਾ ਇੱਕ ਤਰੀਕੇ ਨਾਲ ਬੰਦੇ ਨੂੰ ਐਸੀ ਪਨਿਸ਼ਮੈਂਟ ਦੇਣੀ ਕਿ ਇਹੋ ਜਿਹੀ ਗਲਤੀ ਦੁਬਾਰਾ ਨਾ ਕਰੇ। ਮਨੀ ਕੁਮਾਰ ਰਿਪੀਟਡ ਗਲਤੀਆਂ ਕਰ ਰਿਹਾ। ਮੇਰੇ ਕੋਲ ਉਹਦੀਆਂ ਦੋ ਤਿੰਨ ਵੀਡੀਓਜ਼ ਆ ਗਈਆਂ ਹੋਈਆਂ। ਇੱਕ ਵੀਡੀਓ ਦੇ ਵਿੱਚ ਉਹ ਪ੍ਰੈਸ ਵਾਲਿਆਂ ਦੇ ਮੋਹਰੇ ਮੋਹਰੇ ਭੱਜ ਰਿਹਾ ਤੇ ਪ੍ਰੈਸ ਵਾਲਿਆਂ ਨੇ ਦੱਸਿਆ ਕਿ ਉਹ ਬੰਦਾ ਜਿਹੜਾ ਫੇਕ ਪੁਲਿਸ ਵਾਲਾ ਲੱਗਦਾ। ਜਿਹੜਾ ਬੰਦਾ ਲੱਗਦਾ ਹੀ ਫੇਕ ਹੈ, ਜਿਹੜਾ ਬੰਦਾ ਆਪਣੀ ਡਿਊਟੀ ਤੋਂ ਭੱਜ ਰਿਹਾ, ਜਿਹੜਾ ਕ੍ਰਾਈਮ ਨੂੰ ਰੋਕਣਾ ਤੇ ਕੀ ਹੈ, ਉਹ ਆਪ ਕ੍ਰਾਈਮ ਦਾ ਹਿੱਸਾ ਬਣਿਆ ਹੋਇਆ। ਦੇਖੋ, ਕਰਪਸ਼ਨ ਤੇ ਕ੍ਰਾਈਮ ਰੋਕਣਾ ਉਹਨਾਂ ਦੀ ਪਹਿਲੀ ਡਿਊਟੀ ਆ। ਜੇ ਮੰਨ ਲਓ ਉਸੇ ਚੀਜ਼ ਦਾ ਉਹ ਹਿੱਸਾ ਆ, ਫਿਰ ਇਹਦਾ ਮਤਲਬ ਹੈ ਕਿ ਉਹ ਬੰਦਾ ਉਸ ਜੌਬ ਦੇ ਲਈ ਰਾਈਟ ਪਰਸਨ ਨਹੀਂ ਹੈਗਾ।
ਨਾਲੇ ਸਸਪੈਂਡ ਕਰਨਾ ਜਿਹੜਾ ਹੈ ਨਾ, ਇਹ ਇੱਕ ਵਿਭਾਗੀ ਕਾਰਵਾਈ ਹੈ। ਵਿਭਾਗੀ ਕਾਰਵਾਈ ਜ਼ਰੂਰ ਮਨੀ ਕੁਮਾਰ ਤੇ ਹੋ ਗਈ ਹੈ, ਜੋ ਕਿ ਆਪਾਂ ਦੇਖਦੇ ਹਾਂ ਕਿ ਜਦੋਂ ਵੀਡੀਓ ਵਾਇਰਲ ਹੁੰਦੀ ਹੈ, ਮਾੜੀ ਮੋਟੀ ਨਿੱਕੀ ਮੋਟੀ ਵਿਭਾਗੀ ਕਾਰਵਾਈ ਤਾਂ ਸਾਰਿਆਂ ਤੇ ਕਰ ਦਿੱਤੀ ਜਾਂਦੀ ਹੈ। ਮੁੜ ਕੇ ਸਸਪੈਂਸ਼ਨ ਕਿੰਨੀ ਛੇਤੀ ਬਹਾਲ ਹੁੰਦੀ ਉਹ ਵੀ ਸਾਨੂੰ ਪਤਾ, ਪਰ ਕਾਨੂੰਨੀ ਕਾਰਵਾਈ ਹੱਲੇ ਵੀ ਕੋਈ ਨਹੀਂ ਹੋਈ। ਕਾਨੂੰਨੀ ਕਾਰਵਾਈ ਦੇ ਲਈ ਪਰਚਾ ਦਰਜ ਹੋਣਾ ਚਾਹੀਦਾ ਹੈ, ਇਹਨਾਂ ਦੀਆਂ ਬਣਦੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੁਸੀਂ ਕਹਿੰਦੇ ਕਾਰਵਾਈ ਹੋ ਗਈ, ਵਿਭਾਗੀ ਕਾਰਵਾਈ ਹੋਈ, ਕਾਨੂੰਨੀ ਕਾਰਵਾਈ ਮੈਨੂੰ ਦੱਸੋ ਕੋਈ ਹੋਈ ਹੈ? ਅਸੀਂ ਡੀਜੀਪੀ ਤੱਕ ਨੂੰ ਉਹ ਪਾਈਆਂ ਆ, ਈਮੇਲਾਂ ਪਾਈਆਂ ਆ। ਅਸੀਂ ਕਿੱਦਾਂ ਦਾ ਭਾਈ ਸਾਹਿਬ ਨੇ ਦੱਸਿਆ ਵੀ ਅਸੀਂ ਟਾਈਮ ਮੰਗ ਰਹੇ ਹਾਂ, ਰੋਜ਼ ਸਾਨੂੰ ਟਾਲ ਰਹੇ, ਰੋਜ਼ ਸਾਨੂੰ ਟਾਲ ਰਹੇ। ਅੱਜ ਸਾਨੂੰ ਟਾਈਮ ਦੇ ਕੇ ਵੀ ਮੌਕੇ ਤੇ ਕਮਿਸ਼ਨਰ ਸਾਹਿਬ ਹਾਜ਼ਰ ਨਹੀਂ ਆ, ਕੋਈ ਵੀ ਇੱਥੇ ਅਫਸਰ ਹਾਜ਼ਰ ਨਹੀਂ ਸੀਗੇ, ਹੁਣ ਆਏ ਆ ਹਨਾ ਸਾਡੀ ਕੰਪਲੇਂਟ ਲੈਣ। ਕੀ ਇਹ ਮਤਲਬ ਇਹ ਜ਼ਾਹਰ ਨਹੀਂ ਕਰ ਰਿਹਾ ਵੀ ਠੀਕ ਹੈ ਤੁਸੀਂ ਆਪਣੇ ਬੰਦੇ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਆ? ਸਿਰਫ ਇਸੇ ਕਰਕੇ ਕਾਰਵਾਈ ਨਹੀਂ ਨਾ ਹੋ ਰਹੀ ਕਿ ਇੱਕ ਤਾਂ ਉਹ ਮੁਲਾਜ਼ਮ ਹੈ, ਦੂਜਾ ਇਹ ਆਪਣਾ ਸ਼ਿਵ ਸੈਨਾ ਦਾ ਨਾਮ ਵਰਤ ਕੇ ਮੰਡ ਦੇ ਤੱਕ ਇਹਦੇ ਲਿੰਕ ਹੈ, ਤੇ ਮੰਡ ਕਿੱਦਾਂ ਹਿੰਦੂ ਜਥੇਬੰਦੀਆਂ ਕਿੱਦਾਂ ਫਿਰ ਮੁੜ ਕੇ ਬੀਜੇਪੀ ਦੇ ਤਾਰ ਤਾਰ ਜੁੜਦੇ ਆ, ਕਿੱਦਾਂ ਮੁੜ ਕੇ ਸੈਂਟਰ ਦੇ ਨਾਲ ਤਾਰ ਜੁੜਦੇ। ਅਸੀਂ ਤਾਂ ਬੱਚੇ ਆ, ਸਾਨੂੰ ਐਕਸਪਲੇਨ ਕਰਨ ਦੀ ਲੋੜ ਨਹੀਂ। ਆਪ ਤੁਸੀਂ ਸਾਰੇ ਸਮਝਦਾਰ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿਉਂ ਨਹੀਂ ਕਾਰਵਾਈ ਹੋ ਰਹੀ, ਢਿੱਲ ਕਿਉਂ ਹੋ ਰਹੀ ਹੈ, ਸਾਨੂੰ ਹੀ ਕਿਉਂ ਰੋਕਿਆ ਗਿਆ। ਉੱਥੇ ਹੋਰ ਇੰਨੇ ਜਾਣੇ ਸੀਗੇ, ਇਹ ਕੀ ਇਹਦਾ ਦਾੜਾ ਪ੍ਰਕਾਸ਼ ਵੇਖ ਕੇ ਇਹਨੂੰ ਰੋਕ ਲਿਆ, ਇਹਦਾ ਨੀਲਾ ਪਰਨਾ ਦੇਖ ਕੇ ਇਹਨੂੰ ਰੋਕ ਲਿਆ? ਇਹ ਗੱਲਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਇਹ ਬਹੁਤ ਤਕੜਾ ਨੈਕਸਸ ਹੈ। ਮੈਂ ਤਾਂ ਕਹਿੰਦਾ ਜਿੰਨੀਆਂ ਇਦਾਂ ਦੇ ਬੰਦੇ ਜਿਹੜੇ ਹੁਣ ਕਹਿੰਦੇ ਵੀ ਸ਼ਿਵ ਸੈਨਾ ਬਾਲ ਠਾਕਰੇ ਵਾਲੇ ਫੋਨ ਕਰਕੇ ਭਾਈ ਸਾਹਿਬ ਨੂੰ ਦੱਸ ਰਹੇ ਆ ਕਿ ਇਹ ਸਾਡੇ ਬੰਦੇ ਨਹੀਂ ਆ, ਜੇ ਇਹ ਸ਼ਿਵ ਸੈਨਾ ਦਾ ਲੀਡਰ ਹੀ ਨਹੀਂ ਆ, ਜੇ ਸ਼ਿਵ ਸੈਨਾ ਦਾ ਪੰਜਾਬ ਪ੍ਰਧਾਨ ਹੀ ਨਹੀਂ ਹੈ, ਤੇ ਕੀ ਫਿਰ ਇਹ ਪੁਲਿਸ ਨੂੰ ਨਹੀਂ ਪਤਾ ਜਿਹਨੇ ਇਹਨੂੰ ਸਿਕਿਉਰਿਟੀ ਦਿੱਤੀ ਹੈ ਵੀ ਇਹ ਤਾਂ ਸ਼ਿਵ ਸੈਨਾ ਦਾ ਲੀਡਰ ਹੀ ਨਹੀਂ, ਇਹਨੂੰ ਕਿਸ ਆਧਾਰ ਤੇ ਸਿਕਿਉਰਿਟੀ ਦਿੱਤੀ ਹੈ? ਇਹਨੂੰ ਇਹ ਸਾਈਡ ਬਿਜ਼ਨਸ ਚਲਾਉਣ ਲਈ ਸਿਕਿਉਰਿਟੀ ਦਿੱਤੀ ਗਈ ਹੈ ਵੀ ਨਾਕੇ ਲਾਵਾਂਗੇ, ਪੈਸੇ ਇਕੱਠੇ ਕਰਾਂਗੇ ਤੇ ਆਪਣੇ ਸਿਕਿਉਰਿਟੀਆਂ ਤੇ ਪੈਸੇ ਇਕੱਠੇ ਕਰਾਂਗੇ ਤੇ ਆਪਣੇ ਨਸ਼ੇ ਕਰਾਂਗੇ।
ਨਹੀਂ, ਜੇ ਅੱਜ ਉਹ ਕਲੈਰੀਫਾਈ ਜੇ ਕਹਿੰਦੇ ਅੱਜ ਉਹ ਸ਼ਿਵ ਸੈਨਾ ਦਾ ਬੰਦਾ ਨਹੀਂ ਹੈ, ਜੇ ਉਹਨਾਂ ਨੂੰ ਲੱਗਦਾ ਕੋਈ ਬੰਦਾ ਇਲੀਗਲ ਜਾਂ ਇਸ ਤਰ੍ਹਾਂ ਕੰਮ ਕਰਦਾ ਤੇ ਉਹਨਾਂ ਦਾ ਬੰਦਾ ਨਹੀਂ ਹੈ ਵੀ ਉਹਦੇ ਤੇ ਕਾਰਵਾਈ ਕਰਨ ਜਾਂ ਉਹ ਆਪਣੇ ਆਪ ਹੀ ਦੇਖਣ ਵੀ ਕਿਹੜਾ ਬੰਦਾ ਨਜਾਇਜ਼ ਜਾਂ ਕੁਝ ਕਰ ਰਿਹਾ।
ਬਿਲਕੁਲ ਜੀ, ਜਿਹੜਾ ਸ਼ਿਵ ਸੈਨਾ ਵਾਲਾ ਮਸਲਾ ਹੈ ਇਹ ਸੈਕੰਡਰੀ ਹੈ। ਮੌਕੇ ਤੇ ਜਿਹੜਾ ਅਸੀਂ ਆਏ ਆ, ਜਿਹੜਾ ਕ੍ਰਾਈਮ ਹੋਇਆ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਸ਼ਿਵ ਸੈਨਾ ਦਾ ਮੈਂਬਰ ਹੈ ਕਿ ਨਹੀਂ ਹੈ, ਇਹਦੀ ਉਲਝਣ ਆਪਾਂ ਬਾਅਦ ਚ ਸੌਰਟ ਕਰ ਲਾਂਗੇ। ਪਹਿਲਾਂ ਜਿਹੜਾ ਉਹ ਬੰਦਾ ਸਿਕਿਉਰਿਟੀ ਲੈ ਕੇ ਨਜਾਇਜ਼ ਕ੍ਰਾਈਮ ਕਰ ਰਿਹਾ ਹੈ ਤੇ ਸ਼ਿਵ ਸੈਨਾ ਦਾ ਨਾਮ ਵਰਤ ਰਿਹਾ, ਇਹ ਤਾਂ ਨਾਲ ਐਡੀਸ਼ਨਲ ਚੀਜ਼ ਹੈ ਨਾ। ਚਾਹੇ ਉਹ ਸ਼ਿਵ ਸੈਨਾ ਦਾ ਹੈ ਚਾਹੇ ਨਹੀਂ ਹੈ, ਜਿਹੜਾ ਸਪਸ਼ਟੀਕਰਨ ਆ ਵੀ ਜਾਂਦਾ ਜੇ, ਕੀ ਸਪਸ਼ਟੀਕਰਨ ਜਿਹੜਾ ਕ੍ਰਾਈਮ ਹੋ ਗਿਆ ਉਹਨੂੰ ਧੋ ਦੇਗਾ?
ਕੀ ਕ੍ਰਾਈਮ ਦੀ ਸਜ਼ਾ ਨਹੀਂ ਮਿਲਣੀ ਚਾਹੀਦੀ?
ਠੀਕ।
ਇਸ ਕਰਕੇ ਇਹ ਸੈਕੰਡਰੀ ਚੀਜ਼ ਹੈ ਜੀ।
ਅੱਛਾ ਆਕਾਸ਼, ਇਹ ਦੱਸੋ, ਤੁਹਾਡੇ ਕੋਲ ਪੈਸਿਆਂ ਦੇ ਕਿੰਨੇ ਪੈਸੇ ਦੀ ਡਿਮਾਂਡ ਕੀਤੀ ਗਈ ਸੀ ਉਸ ਦਿਨ?
ਮੇਰੇ ਕੋਲ ਨਹੀਂ ਮੰਗੇ ਪੈਸੇ, ਮੇਰੇ ਸਾਥੀ ਨੂੰ ਇਹਨਾਂ ਨੇ ਸਾਈਡ ਤੇ ਸੱਦਿਆ ਤੇ ਉਹਦੇ ਕੋਲੋਂ ਪੈਸਿਆਂ ਦੀ ਡਿਮਾਂਡ ਰੱਖੀ ਗਈ ਸੀ।
ਕੀ ਕਿਹਾ ਕੀ ਸੀ ਉਹਨਾਂ ਨੇ, ਪੂਰੀ ਵਰਡਿੰਗ ਕੀ ਸੀ?
ਉਹ ਕਹਿੰਦੇ ਪੈਸੇ ਦੇ ਦਿਓ, ਦੇਖ ਲਓ ਇੱਥੇ ਕੁਝ ਕਰ ਲਓ, ਫਿਰ ਤੁਹਾਨੂੰ ਜਾਣ ਦੇਵਾਂਗੇ, ਨਹੀਂ ਤੇ ਤੁਹਾਡੇ ਤੇ ਪਰਚਾ ਜ਼ਰੂਰ ਹੋਊਗਾ। ਹਾਂਜੀ।
ਉਸ ਵੇਲੇ ਮੌਕੇ ਤੇ ਕੌਣ ਕੌਣ ਸੀਗਾ ਜਦੋਂ ਇਹ ਸਾਰੀ ਗੱਲ ਹੋਈ?
ਮੈਂ ਤੇ ਮੇਰੇ ਸਾਥੀ ਸੀਗੇ ਜੀ।
ਨਹੀਂ, ਉਹਨਾਂ ਦਾ ਕਿਹੜਾ ਬੰਦਾ ਸੀਗਾ?
ਉਹਨਾਂ ਦਾ ਸ਼ਿਵ ਸੈਨਾ ਦਾ ਇੱਕ ਯੂਥ ਪ੍ਰਧਾਨ ਸੀਗਾ ਮੋਹਿਤ ਅੰਗੁਰਾਲ, ਉਹ ਯੂਥ ਪ੍ਰਧਾਨ ਜਲੰਧਰ ਦਾ ਜੀ, ਤੇ ਸ਼ਿਵਰਾਜ ਬਿੱਲਾ। ਤੇ
ਇਹ ਉਸ ਵੇਲੇ ਮੌਕੇ ਤੇ ਸੀਗੇ?
ਮੈਂ ਦੱਸਦਾ ਜੀ, ਮੈਂ ਦੱਸਦਾ।
ਇਹ ਜਿਹੜਾ ਸ਼ਿਵਰਾਜ ਬਿੱਲਾ, ਇਹ ਆਪਣੇ ਆਪ ਨੂੰ ਆਈਡੀ
ਇਹਦੇ 'ਚ ਮੈਂ ਦੱਸ ਦਿੰਦਾ ਕੌਣ ਕੌਣ ਸੀਗੇ। ਇਹਦੇ 'ਚ ਮੌਕੇ ਤੇ ਚਾਰ ਬੰਦੇ ਮੌਜੂਦ ਸੀਗੇ ਜੀ। ਇੱਕ ਤਾਂ ਸ਼ਿਵਰਾਜ ਉਰਫ ਬਿੱਲਾ ਜਿਹੜਾ ਹੈਗਾ, ਉਹਨੇ, ਉਹ ਤੁਸੀਂ ਤਸਵੀਰ 'ਚ ਵੀ ਦੇਖਿਆ ਹੋਣਾ, ਉਹਨੇ ਆਕਾਸ਼ਦੀਪ ਦੀ ਬਾਂਹ ਵੀ ਫੜੀ ਸੀ, ਜਿਸ ਤੋਂ ਆਕਾਸ਼ਦੀਪ ਨੂੰ ਇਹ ਲੱਗਾ ਕਿ ਇਹ ਬੜਾ ਇਲੀਗਲ ਤਰੀਕੇ ਦੇ ਨਾਲ ਟਰੀਟ ਕੀਤਾ ਜਾ ਰਿਹਾ, ਜਿੱਥੋਂ ਇਹ ਸਾਰੀ ਗੱਲ ਜਿਹੜੀ ਬਦਲੀ ਹੈ। ਪਹਿਲੇ ਸਾਡੇ ਬੰਦਿਆਂ ਨੂੰ ਇਹੀ ਲੱਗਾ ਕਿ ਇਹ ਪੁਲਿਸ ਦੇ ਅਧਿਕਾਰੀ ਨੇ, ਕਿਉਂਕਿ ਇੱਕ ਦੂਜੇ ਨੂੰ ਅਫਸਰ ਦੱਸ ਰਹੇ ਨੇ, ਜਿਸ ਕਰਕੇ ਉਹਨਾਂ ਨੇ ਉਹਨਾਂ ਤੇ ਫੇਥ ਵੀ ਕੀਤਾ ਤੇ ਆਪਣੇ ਡਾਕੂਮੈਂਟ ਵੀ ਦਿੱਤੇ ਉਹਨਾਂ ਨੂੰ। ਤੇ ਮੌਕੇ ਤੇ ਉਹਨਾਂ ਨੂੰ ਲੱਗਾ ਜੇ ਕੋਈ ਫਾਈਨ ਹੈਗਾ ਤਾਂ ਅਸੀਂ ਦੇ ਵੀ ਦਿੰਦੇ ਆ। ਉਸ ਜਗ੍ਹਾ ਦੇ ਉੱਤੇ ਸਾਡੇ ਬੰਦਿਆਂ ਨੇ ਉਹਨਾਂ ਨੂੰ ਬਿਲਕੁਲ ਪੋਲਾਈਟ ਬਿਹੇਵ ਕੀਤਾ, ਉਹਨਾਂ ਨੂੰ ਆਪਣੇ ਡਾਕੂਮੈਂਟ ਚੈੱਕ ਕਰਾਏ, ਮਗਰ ਜਦੋਂ ਉਹਨਾਂ ਨੇ ਕਿਹਾ ਅਫਸਰ ਗੱਡੀ 'ਚ ਬੈਠਾ, ਉਹਨੂੰ ਮਿਲ ਲਓ।
ਉਹਨਾਂ ਨੇ ਕਾਗਜ਼ ਵੀ ਚੈੱਕ ਕੀਤੇ ਉਹਨਾਂ ਨੇ?
ਕਾਗਜ਼ ਵੀ ਚੈੱਕ ਕੀਤੇ, ਪੋਲਾਈਟ ਵੇ ਦੇ ਨਾਲ ਸਾਰੀ ਗੱਲਬਾਤ ਹੋਈ। ਬੰਦਿਆਂ ਨੂੰ ਜਦੋਂ ਉਹਨਾਂ ਨੇ ਡਾਕੂਮੈਂਟ ਲੈ ਕੇ ਗੱਡੀ 'ਚ ਅਫਸਰ ਨਾਲ ਮਿਲਣ ਨੂੰ ਕਿਹਾ, ਜਦੋਂ ਇਹ ਸਾਡੇ ਸਿੰਘ ਉਹਨਾਂ ਨੂੰ ਆਪਣੇ ਡਾਕੂਮੈਂਟ ਦਿਖਾਉਣ ਲਈ ਜਾਂਦੇ ਆ, ਉਸ ਵੇਲੇ ਉਹ ਕਹਿੰਦਾ ਕਿ ਤੁਹਾਡੀ ਗੱਡੀ ਬਾਉਂਡ ਹੋਣੀ ਹੈ, ਤੁਹਾਡੀ ਨੰਬਰ ਪਲੇਟ ਟੁੱਟੀ ਹੋਈ ਹੈ। ਅਸੀਂ ਕਹਿੰਦੇ ਸੀਗੇ ਜੇ ਸਾਡਾ ਕੋਈ ਫਾਈਨ ਬਣਦਾ, ਹਰ ਚੀਜ਼ ਦਾ ਫਾਈਨ ਹੋਊਗਾ ਨਾ, ਕੋਈ ਇਹਦੇ ਅਗੇਂਸਟ ਅਗਰ ਫਾਈਨ ਬਣਦਾ ਤਾਂ ਫਾਈਨ ਕਰ ਦਿਓ। ਕਹਿੰਦੇ ਗੱਡੀ ਬਾਉਂਡ ਹੋਣੀ ਹੈ। ਜਿੱਥੋਂ ਇਹ ਗੱਲ ਸਾਰੀ ਖਰਾਬ ਹੋਈ ਤੇ ਆਕਾਸ਼ਦੀਪ ਨੇ ਕਿਹਾ ਚਲੋ ਤੁਸੀਂ ਥਾਣੇ ਚੱਲੋ, ਅਸੀਂ ਉੱਥੇ ਆਪਣੀ ਗੱਡੀ ਜਿਹੜੀ ਆ ਦੇ ਦਿੰਦੇ ਆ, ਤੁਸੀਂ ਕਿਹੜੇ ਥਾਣੇ ਤੋਂ ਆਏ ਆ? 7 ਨੰਬਰ ਥਾਣੇ ਦਾ ਨਾਂ ਲਿਆ। ਫਿਰ 7 ਨੰਬਰ ਥਾਣੇ ਤੋਂ ਇਹਨੇ ਕਿਹਾ ਵਾਕਫ ਨੇ ਐਸਐਚਓ ਸਾਹਿਬ, ਮੈਂ ਉਹਨਾਂ ਨੂੰ ਪੁੱਛ ਲੈਂਦਾ। ਫਿਰ ਕਹਿੰਦੇ ਅਸੀਂ 6 ਨੰਬਰ ਥਾਣੇ ਤੋਂ ਆ। ਇਹ ਸਾਰੀ ਗੱਲ ਦੀ ਵੀਡੀਓਗ੍ਰਾਫੀ ਹੋਈ ਹੈ। ਵੀਡੀਓਗ੍ਰਾਫੀ ਅਸੀਂ ਪੁਲਿਸ ਨੂੰ ਵੀ ਦਿੱਤੀ ਹੈ, ਮੀਡੀਆ ਨੇ ਵੀ ਚਲਾਈ ਹੈ। ਬੰਦੇ ਉੱਥੇ ਮੌਕੇ ਤੇ ਜਿਹੜੇ ਮੌਜੂਦ ਸੀਗੇ, ਉਹਨਾਂ ਦੀ ਉਸ ਵੇਲੇ ਸਾਨੂੰ ਪਛਾਣ ਨਹੀਂ ਸੀਗੀ, ਮਗਰ ਹੁਣ ਸਾਨੂੰ ਪਛਾਣ ਹੈਗੀ ਆ। ਇਹ ਚਾਰੋਂ ਬੰਦੇ ਉੱਥੇ ਮੌਜੂਦ ਸੀਗੇ। ਇੱਕ ਬੰਦਾ ਇਹਨਾਂ ਦਾ ਜਿਹੜਾ ਵੱਡਾ ਅਫਸਰ ਬਣ ਕੇ ਗੱਡੀ 'ਚ ਬੈਠਾ ਰਿਹਾ, ਉਹ ਹੁਣ ਵਿਨੇ ਕੁਮਾਰ ਦੇ ਨਾਮ ਤੋਂ ਅਸੀਂ ਉਹਦੀ ਪਹਿਚਾਣ ਕੀਤੀ ਹੈ, ਜਿਹੜਾ ਆਪਣੇ ਆਪ ਨੂੰ ਕਿਸੇ ਜਥੇਬੰਦੀ ਦਾ ਆਗੂ ਵੀ ਦੱਸਦਾ ਹੈ। ਤੇ ਜਿਹੜੇ ਇਹੋ ਜਿਹੇ ਆਗੂ ਬਣੇ ਹੋਏ ਨੇ, ਸਰਕਾਰਾਂ ਦੀ ਸ਼ਹਿ ਤੇ ਬਣੇ ਹੋਏ ਨੇ, ਜਿੱਦਾਂ ਕਵਲਦੀਪ ਹੋਣਾਂ ਨੇ ਗੱਲ ਦੱਸੀ ਹੈ ਕਿ ਇਹਨਾਂ ਨੂੰ ਤੁਸੀਂ ਦੱਸੋ ਕਿਹੜੀ ਪਨਿਸ਼ਮੈਂਟ ਦੇਤੀ ਹੈ ਜਿਹਦੇ ਕਰਕੇ ਆਪਾਂ ਘਰ ਬਹਿ ਜਾਈਏ। ਇਹਨਾਂ ਤੇ ਕੋਈ ਇਹਨਾਂ ਨੇ ਲੀਗਲ ਐਕਸ਼ਨ ਤੇ ਨਹੀਂ ਨਾ ਲਿਆ ਹੈਗਾ। ਆਪਣੀ ਜੁਡੀਸ਼ਰੀ ਦੇ ਅਕੋਰਡਿੰਗ ਇਹਨਾਂ ਨੇ ਉਹਨੂੰ ਇੱਕ ਤਰ੍ਹਾਂ ਦਾ ਪੈਨਲਟੀ ਜਾਂ ਫਾਈਨ ਹੀ ਲਾਇਆ ਨਾ, ਤੇ ਸਸਪੈਂਡ ਕਰਨਾ ਸੈਟੀਸਫੈਕਸ਼ਨ ਨਹੀਂ ਹੈਗੀ ਹੈ। ਇਹੋ ਜਿਹਾ ਬੰਦਾ ਆਪਣੀ ਜ਼ਿੰਮੇਵਾਰੀ ਦੇ ਕਾਬਿਲ ਨਹੀਂ ਹੈਗਾ, ਉਹਨੂੰ ਡਿਸਮਿਸ ਕਰਨਾ ਚਾਹੀਦਾ ਤੇ ਇਹਨਾਂ ਬੰਦਿਆਂ ਕੋਲ ਸਿਕਿਉਰਿਟੀ ਖੋਹਣੀ ਚਾਹੀਦੀ ਆ ਜਿਨ੍ਹਾਂ ਦੇ ਸਾਈਡ ਬਿਜ਼ਨਸ ਬਣੇ ਹੋਏ ਆ।
ਜਿਹੜੀ ਵੀਡੀਓ ਪ੍ਰੋਵਾਈਡ ਕਰਾਈ ਹੈ ਤੁਸੀਂ ਕਿਹਾ ਕਿਹਨੂੰ, ਕਿਹੜੇ ਅਫਸਰ ਨੂੰ, ਕਿਹੜੇ ਅਧਿਕਾਰੀ ਨੂੰ ਜਿਹੜੀ ਵੀਡੀਓ ਤੁਸੀਂ ਜਿਹੜੀ
ਅਸੀਂ ਮੈਂ ਦੱਸਦਾ, ਇਹ ਜਿਹੜੀ ਸਾਰੀ ਕੰਪਲੇਂਟ ਹੈ ਨਾ, ਇਹਦਾ ਪਹਿਲੇ ਅਸੀਂ ਰਿਟਨ ਬਾਏ ਮੇਲ ਜਿਹੜਾ ਡੀਜੀਪੀ ਸਾਹਿਬ ਨੂੰ ਤੇ ਸੀਪੀ ਸਾਹਿਬ ਨੂੰ ਭੇਜਿਆ ਹੋਇਆ ਡਾਕੂਮੈਂਟ ਸਾਰਾ, ਸੀਐਮ ਸਾਹਿਬ ਨੂੰ ਵੀ ਭੇਜਿਆ ਹੋਇਆ, ਇਹਦੀ ਵੀਡੀਓਗ੍ਰਾਫੀ ਵੀ ਭੇਜੀ ਹੋਈ ਹੈ ਔਰ ਮੀਡੀਆ ਨੂੰ ਵੀ ਸਾਰੀ ਦਿੱਤੀ ਸੀ ਵੀਡੀਓਗ੍ਰਾਫੀ।
ਇਹ ਕਿੰਨੀ ਤਰੀਕ ਦੀ ਗੱਲ ਹੈ ਜਿਹੜੀ
ਇਹ 24 ਤਰੀਕ ਦੀ ਘਟਨਾ ਹੈ ਜੀ, 24 ਤਰੀਕ ਦੀ ਘਟਨਾ ਹੈ। ਉਹ ਸਾਰੀਆਂ ਘਟਨਾਵਾਂ ਦੇ ਬਾਬਤ ਜਿੰਨਾ ਡਾਕੂਮੈਂਟ ਹੈ, ਉਹ ਅੱਜ ਵੀ ਅਸੀਂ ਲੈ ਕੇ ਆਏ ਸੀਗੇ, ਇਹਨਾਂ ਕੋਲ ਟਾਈਮ ਲਿਆ ਸੀ, ਪਰ ਅੱਜ ਵੀ ਦੇਖੋ ਉਹ ਉੱਥੇ ਸੀਟ ਤੇ ਕੋਈ ਵੀ ਬੰਦਾ ਮੌਜੂਦ ਨਹੀਂ ਹੈਗਾ, ਜਿਸ ਕਰਕੇ ਸਾਨੂੰ ਮਜਬੂਰਨ ਜਿਹੜਾ ਹੈ ਹੁਣ ਕਿਸੇ ਉਹਨਾਂ ਦੇ ਜੂਨੀਅਰ ਅਫਸਰ ਨੂੰ ਇਹ ਕੰਪਲੇਂਟ ਦੇਣੀ ਪੈਣੀ ਹੈ, ਦੁਬਾਰਾ ਆਉਣਾ ਪੈਣਾ।
ਜਿਹੜਾ ਬੀਤੇ ਦਿਨੀ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੋਈ ਸੀਗੀ, ਕਾਫੀ ਮਿਸਬਿਹੇਵ ਕੀਤਾ ਗਿਆ ਆਪਣੇ ਗਨ ਅਫਸਰ ਸੀਗੇ, ਮੰਗ ਪੱਤਰ ਦਿੱਤਾ ਕਿ ਕਿੱਦਾਂ ਕਾਰਵਾਈ ਕਰਦੇ ਹੋ?
ਇਹ ਮੰਗ ਪੱਤਰ ਰਿਸੀਵ ਹੋਇਆ, ਸੀਪੀ ਸਾਹਿਬ ਦੇ ਧਿਆਨ ਚ ਲਿਆ ਕੇ ਜੋ ਬਣਦੀ ਕਾਰਵਾਈ ਇਹਦੀ ਕਰਾਵਾਂਗੇ।
ਸਰ, 24 ਤਰੀਕ ਦੀ ਗੱਲ ਹੈ, ਅੱਜ 29 ਤਰੀਕ ਹੋ ਗਈ ਹੈ, ਹੁਣ ਤੱਕ ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਕਾਰਵਾਈ ਕਰ ਰਹੇ ਆ, ਸੀਪੀ ਸਾਹਿਬ ਦੇ ਧਿਆਨ ਚ ਹੈ ਸਾਰੀ ਗੱਲਬਾਤ।
ਇਹ ਮੰਗ ਪੱਤਰ 'ਚ ਕੀ ਲਿਖਿਆ ਤੁਹਾਨੂੰ ਕੀ ਦੱਸਿਆ ਉਹਨਾਂ?
ਮੰਗ ਪੱਤਰ ਦਿੱਤਾ ਉਹਨੂੰ, ਪੜ੍ਹ ਕੇ ਤਾਂ ਅਸੀਂ ਸੀਪੀ ਸਾਹਿਬ ਦੇ ਪੇਸ਼ ਕਰਾਂਗੇ, ਉਸ ਹਿਸਾਬ ਨਾਲ ਜੋ ਵੀ ਹੁਕਮ ਹੋਇਆ ਉਹਦੀ ਕਾਰਵਾਈ ਕਰਾਂਗੇ।
ਜਿਹੜੇ ਆਪਣੇ ਨੂੰ ਮੁਲਾਜ਼ਮ ਦੱਸਦਾ ਜਿਹੜਾ ਮੈਂ ਮੁਲਾਜ਼ਮ ਹਾਂ, ਉਹ ਬਾਕੀ ਗਨ ਮੁਲਾਜ਼ਮ ਹੈਗਾ ਕਿ ਨਹੀਂ ਹੈਗਾ?
ਹਾਂਜੀ, ਉਹਦੇ ਖਿਲਾਫ ਕਾਰਵਾਈ ਕਰ ਰਹੀ ਮਹਿਕਮਾ।
ਇਹ ਤੁਹਾਡੇ ਪਹਿਲਾਂ ਉਹਨਾਂ ਕਹਿੰਦੇ ਵੀ।
ਸਰ, ਕਿਹੜੇ ਸ਼ਿਵ ਸੈਨਾ ਆਗੂ ਦੇ ਨਾਲ ਉਹ ਗਨਮੈਨ ਹੈ ਸਰ, ਜਿਸ ਦੇ ਬਾਰੇ ਤੁਹਾਡੇ ਨੌਲੇਜ ਦੇ ਵਿੱਚ ਹੈਗਾ?
ਕਿਉਂਕਿ
ਨਹੀਂ, ਮੇਰੇ ਅਜੇ ਧਿਆਨ 'ਚ ਨਹੀਂ ਹੈਗਾ। ਹੁਣੇ ਮੈਂ ਮੰਗ ਪੱਤਰ ਰਿਸੀਵ ਕੀਤਾ ਤੇ ਸੀਪੀ ਸਾਹਿਬ ਦੇ ਧਿਆਨ 'ਚ ਹੈਗਾ ਇਹ ਸਾਰੀ ਗੱਲਬਾਤ ਤੇ ਆਪਾਂ ਇਹ ਕਾਰਵਾਈ ਕਰਾਵਾਂਗੇ।
ਬਿਲਕੁਲ ਠੀਕ।
ਠੀਕ ਹੈ ਜੀ।
ਸੋ ਬਿਲਕੁਲ।
ਹਾਂਜੀ ਆਕਾਸ਼ ਜੀ।